ਬੜਾ ਰੌਲਾ ਪੈਂਦਾ ਜੀ L4 ਦਾ, L5 ਦਾ, ਉਹ ਕਿਹੜਾ ਮਣਕਾ ਹੁੰਦਾ ਜੀ?
ਇਹ L5 ਹੈ, L4 ਹੈ, L3 ਹੈ। ਜਨਰਲੀ ਜਿਹੜੀ ਪ੍ਰੋਬਲਮ ਆਉਂਦੀ ਹੈ L2, 3, 4, 5 ਵਿੱਚ ਆਉਂਦੀ ਹੈ, ਕਿਉਂਕਿ ਬੋਡੀ ਦਾ ਜਿੰਨਾ ਵੀ weight ਹੈ ਉਹ ਇੱਥੇ ਪੈਂਦਾ ਹੈ। ਇਹ ਜਦੋਂ ਬੰਦਾ ਝੁਕਦਾ ਹੈ, ਸਭ ਤੋਂ ਜ਼ਿਆਦਾ ਇੱਥੇ ਬੈਂਡਿੰਗ ਆਉਂਦੀ ਹੈ। ਉੱਪਰ ਜਿਹੜੀ ਪ੍ਰੋਬਲਮ ਆਉਂਦੀ ਹੈ, ਉਹ ਆਉਂਦੀ ਹੈ C4, 5, 6, 7, ਉਹ ਉੱਪਰ ਵਾਲੇ ਐ ਮਣਕੇ ਹੈ।
ਕਈ ਵਾਰ ਹੁੰਦਾ ਹੈ, ਅਸੀਂ ਐਕਸਰਸਾਈਜ਼ ਕਰਦੇ ਇਸ ਤਰੀਕੇ ਨਾਲ ਗਰਦਨ ਘੁਮਾਉਣੇ ਆ ਤਾਂ ਉਹ ਚੱਕਰ ਆ, ਇੰਨੇ ਇੰਨੇ ਦੇਰ ਚੱਕਰ ਆ ਜਾਏਗਾ।
ਚੱਕਰ ਆ ਜਾਏਗਾ। ਇੰਨੀ ਦੇਰ ਚੱਕਰ ਆ ਜਾਣਾ ਹੈ, ਸਮਝੋ ਉਹਨੂੰ ਸਰਵਾਈਕਲ ਹੈ। ਲੋਕੀ ਉਹੀ ਐਮਆਰਆਈਆਂ ਕਰਾਈ ਜਾਂਦੇ ਆ ਸਿਰ ਦੀਆਂ, ਸਿਰ
ਕੋਈ ਲੋੜ ਨਹੀਂ ਹੁੰਦੀ। ਹੁਣ ਤਾਂ ਸਰਵਾਈਕਲ ਦਾ ਆਪਰੇਸ਼ਨ ਵੀ ਕਰ ਦਿੰਦੇ ਨੇ ਜੀ।
ਜਿਸ ਵੀ ਬੰਦੇ ਨੂੰ ਕਮਰ ਦਰਦ ਹੈ, ਕਮਰ ਦਰਦ ਵਿੱਚ ਲੰਬਰ ਸਪੌਂਡਿਲੋਸਿਸ ਕਹਿੰਦੇ ਆ, PIVD ਜਾਂ ਸ਼ੈਟਿਕਾ, ਉਸ ਤੋਂ ਬਾਅਦ ਸਰਵਾਈਕਲ ਗਰਦਨ ਦੀ ਦਰਦ, ਅਗਰ ਕਿਸੇ ਨੂੰ ਇਹਨਾਂ ਚੋਂ ਇੱਕ ਪ੍ਰੋਬਲਮ ਹੈ, ਰਾਮਬਾਣ ਨੁਸਖਾ ਸਪਾਈਨ ਦੀ ਦਰਦ ਦਾ, ਤੁਹਾਡੇ ਨੇੜੇ ਹੀ ਲੱਗਿਆ ਹੋਇਆ ਪੌਦਾ ਹਾਰ ਸ਼ਿੰਗਾਰ, ਇਹਦਾ ਇੰਨਾ ਕੁ ਤਣਾ, 4 ਤੋਂ 6 ਇੰਚ ਤਣਾ, ਦੋ ਪੱਤੇ ਰਾਤ ਨੂੰ 800 ml ਪਾਣੀ ਚ ਭਿਗੋ ਕੇ ਰੱਖ ਦਿਓ, ਸਵੇਰੇ ਉਬਾਲ ਲਓ ਤੇ ਇਹਨੂੰ ਪੀ ਲਓ।